ਜਿਹੜਾ P C O D, P C O S ਹੋ ਰਿਹਾ ਹੈ, ਇਹ ਵੀ ਇਹੀ ਤਿੰਨਾਂ ਚੀਜ਼ਾਂ ਤੇ ਖੜਾ ਹੈ?
ਤਿੰਨ ਚੀਜ਼ਾਂ ਜਦ ਤੱਕ ਤੁਸੀਂ ਠੀਕ ਨਹੀਂ ਕਰੋਗੇ। ਸੁਣ ਸਰ, ਮੈਂ ਤਾਂ ਕੁੜੀਆਂ ਦੀ ਗੱਲ ਦੱਸਦਾ। ਪਹਿਲਾਂ ਕੁੜੀਆਂ ਨੂੰ ਬਹੁਤ ਅਨੁਸ਼ਾਸਨ 'ਚ ਰੱਖਿਆ ਜਾਂਦਾ ਸੀਗਾ, ਬਹੁਤ ਕੰਮ ਕਰਾਇਆ ਜਾਂਦਾ ਸੀਗਾ। ਉਹ ਉਹਨਾਂ ਵਾਸਤੇ ਵਧੀਆ ਸੀ, ਉਹਨਾਂ ਦੇ ਆਪ ਦੇ ਵਾਸਤੇ ਬਹੁਤ ਵਧੀਆ ਸੀਗਾ। ਕਿਉਂ? ਜਿੰਨਾ ਉਹ ਕੰਮ ਕਰਦੀ ਸੀਗੇ ਨਾ, ਉਨਾ ਕੀ ਸੀਗਾ, ਸਾਡੇ ਪੈਲਵਿਕ ਏਰੀਆ 'ਚ ਜ਼ੋਰ ਪੈਂਦਾ ਸੀਗਾ। ਉਹ ਪੈਲਵਿਕ ਏਰੀਆ ਹੀ ਇੱਕ ਤਰ੍ਹਾਂ ਦਾ ਉਹਨਾਂ ਨੂੰ ਹੌਲੀ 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 ਉਸ ਪੈਲਵਿਸ ਏਰੀਆ ਨੂੰ ਤਿਆਰ ਕਰਦਾ ਸੀਗਾ ਹੈਲਦੀ ਲਾਈਫਸਟਾਈਲ ਵਾਸਤੇ। ਹੁਣ ਕੀ ਕਰਦਾ, ਜੰਕ ਫੂਡ ਜ਼ਿਆਦਾ ਹੋ ਗਿਆ, ਆਰਾਮ ਜ਼ਿਆਦਾ ਹੋ ਗਿਆ, ਐਕਸਰਸਾਈਜ਼ ਖਤਮ ਹੋ ਗਈ, ਤਾਂ ਹੁਣ ਇਹ ਪ੍ਰੋਬਲਮ ਆਉਣ ਲੱਗੀ। ਇਹ ਵੀ ਲਾਈਫਸਟਾਈਲ ਡਿਸਆਰਡਰ ਹੀ ਹੈ। ਜਦ ਤੱਕ ਕੋਈ ਬੰਦਾ ਐਕਸਰਸਾਈਜ਼ ਨਹੀਂ ਕਰੂਗਾ, PCOD ਠੀਕ ਨਹੀਂ ਹੋਊਗਾ। ਦਵਾਈ ਨਾਲ ਠੀਕ ਕਰੋਗੇ, ਫਿਰ ਹੋ ਜਾਊਗਾ।
ਜਿਹੜਾ ਪੌਨ ਦੇਖਣਾ, ਤੁਸੀਂ ਕਿਹਾ ਕਿ ਫੋਨ ਦਾ ਗਲਤ ਇਸਤੇਮਾਲ ਹੈ, ਤੁਹਾਡਾ ਇਹੀ ਮਤਲਬ ਸੀ ਪੌਨ ਦੇਖਣਾ?
ਹਾਂ। Yes, ਬਿਲਕੁਲ। ਹਾਂ ਬਿਲਕੁਲ ਹਾਂ, ਹਾਂ, ਬਿਲਕੁਲ ਠੀਕ ਹੈ।
ਉਹਦਾ ਕੀ ਸਿਰਫ ਮੈਂਟਲ ਸਟੇਟ ਤੇ ਅਸਰ ਪੈ ਰਿਹਾ ਜਾਂ ਫਿਜ਼ੀਕਲ ਸਟੇਟ ਤੇ ਵੀ ਅਸਰ ਪੈ ਰਿਹਾ?
ਸਰ, ਸਭ ਤੋਂ ਪਹਿਲਾਂ ਤਾਂ ਫਿਜ਼ੀਕਲ 'ਚ ਪੈ ਰਿਹਾ। ਸਭ ਤੋਂ ਪਹਿਲਾਂ ਫਿਜ਼ੀਕਲ 'ਚ ਪੈ ਰਿਹਾ। ਕਿਉਂ? ਜਿਵੇਂ ਤੁਸੀਂ ਜੋ ਕਮਾਈ ਕੀਤੀ, ਉਹ ਤੁਸੀਂ ਡਿਸਚਾਰਜ ਕਰਤੀ, ਖਤਮ ਹੋ ਗਿਆ ਤੁਹਾਡਾ। ਜੋ ਤੁਸੀਂ ਇੰਨੇ ਦਿਨ ਮਿਹਨਤ ਕੀਤੀ, ਉਹ ਬਿਲਕੁਲ ਜ਼ੀਰੋ ਹੋ ਗਿਆ। ਠੀਕ ਹੈ। ਇਹ ਜਿਹੜੀ ਚੀਜ਼ ਹੈ, ਇਹ ਬਹੁਤ ਹੀ ਸੰਯਮ, ਜਿਹੜਾ ਪਹਿਲਾਂ ਸੰਯਮ ਸਿਖਾਇਆ ਜਾਂਦਾ ਸੀਗਾ, ਇਹ ਸੰਯਮ ਇਸੀ ਵਾਸਤੇ ਸੀਗਾ ਕਿ ਇਸ ਵੀਰ ਨੂੰ ਬਚਾਇਆ ਜਾ ਸਕੇ, ਜਿੰਨਾ ਹੱਦ ਤੱਕ ਬਚਾਇਆ ਜਾ ਸਕੇ।